Good morning ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਸਾਡੇ ਨਵੇਂ ਬਲੌਗ ਦੇ ਵਿੱਚ। ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਜੀ, ਮਤਲਬ ਆਪਣੇ ਚਾਚਾ ਜੀ ਦੇ ਸਹੁਰੇ ਜਾ ਰਹੇ ਹਾਂ, ਮਤਲਬ ਇੱਕ ਕਿਸਮ ਦੇ। ਅੱਜ ਉੱਥੇ ਆ ਰਹੇ ਆ ਜੀ Ballan wale sant, ਸੱਚਖੰਡ Balla wale sant ਆ ਰਹੇ ਆ ਜੀ। ਚਲੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ, ਅਸੀਂ ਵੀ ਦਰਸ਼ਨ ਕਰਾਂਗੇ। ਚਲੋ ਹੁਣ ਨਹਾਉਂਦੇ ਆ ਤੇ ਇੱਧਰ ਆਪਣੇ ਮਿਸਤਰੀ ਸਾਹਿਬ ਕੰਮ ਤੇ ਲੱਗੇ ਹੋਏ ਆ, ਅੰਦਰ ਥੋੜ੍ਹਾ ਕੰਮ ਚੱਲਦਾ ਪਿਆ ਪਲਾਸਟਰ ਦਾ, ਹਾਲੇ ਤੱਕ ਵੀ ਰਹਿੰਦਾ ਆ। ਚਲੋ ਤੇ ਰਾਤ ਮੀਂਹ ਸੋ ਬਹੁਤ ਸੋਹਣਾ ਪੈ ਪਿਆ ਇੱਥੇ, ਜਾਣੀ ਕਿ ਮਜ਼ਾ ਆ ਗਿਆ। ਹੁਣ ਪ੍ਰੋਪਰ ਗਰਮੀ ਸ਼ੁਰੂ ਹੋਣੀ ਆ। ਚਲੋ ਗਰਮੀ ਤਾਂ ਚਲੋ ਹੁਣ ਵੀ ਲੱਗਦੀ ਸੀ, ਪਰ ਸਵੇਰ ਸ਼ਾਮ ਦੀ ਠੰਡ ਜਿਹੜੀ ਨਾ ਬਿਲਕੁਲ ਹੀ ਬੰਦ ਹੋ ਜਾਣੀ ਆ। ਚਲੋ ਬਾਕੀ ਨਹਾ ਧੋ ਕੇ ਨਿਕਲਦੇ ਆ ਇੱਥੋਂ, ਫਿਰ ਤੁਹਾਨੂੰ ਲੈ ਕੇ ਚੱਲਦੇ ਆ ਜੀ ਜਿੱਥੇ ਆਪਣੇ Ballan wale sant ਆ ਰਹੇ ਆ, ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਆ ਜੀ। ਵੀ ਦੋਸਤੋ ਹੋ ਚੁੱਕੇ ਆ ਰੈਡੀ ਤੇ ਹੁਣ ਆਪਾਂ ਜਾ ਰਹੇ ਆ ਜੀ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਬਾਬਾ ਜੀ ਦੇ। ਦੋਸਤੋ, ਜਿਨ੍ਹਾਂ ਨੂੰ ਨਹੀਂ ਪਤਾ ਨਾ, ਉਹਨਾਂ ਨੂੰ ਆਪਾਂ ਦੱਸ ਦਈਏ ਕਿ ਸੱਚਖੰਡ Balla ਰਵਿਦਾਸ ਮਹਾਰਾਜ ਜੀ ਦਾ ਇੱਕ ਸਥਾਨ ਆ, ਜਿੱਥੇ ਹੁਣ ਗੱਦੀ ਦੇ ਇਸ ਟਾਈਮ ਜਿਹੜੇ ਸੰਤ ਬੈਠੇ ਹੋਏ ਆ, ਉਹ ਆ ਰਹੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਚਲੋ ਫਿਰ ਚੱਲਦੇ ਆ, ਰੈਡੀ ਸ਼ੈਡੀ ਹੋ ਚੁੱਕੇ ਆ ਜੀ। ਲੋ ਵੀ ਦੋਸਤੋ, ਪਹੁੰਚ ਚੁੱਕੇ ਆ ਚਾਚੀ ਕੇ ਘਰੇ ਤੇ ਹੁਣ ਆਪਾਂ ਚੱਲਦੇ ਆ ਜਿੱਥੇ ਆਪਣੇ ਆਉਣਾ ਆ ਕਾ Ballan ਵਾਲੇ ਸੰਤਾਂ ਨੇ, ਤੁਹਾਨੂੰ ਵੀ ਦਿਖਾਉਂਦੇ ਆ। ਬਾਕੀ ਉਹ ਥੋੜ੍ਹਾ ਨਾ ਪਿੰਡ ਤੋਂ ਥੋੜ੍ਹਾ ਸਾਈਡ ਤੇ ਆ ਉਹਨਾਂ ਦਾ। ਦੋਸਤੋ, ਇਹ ਪਿੰਡ ਦਾ ਨਾਮ ਹੈਗਾ ਕਟੋੜ। ਕਟੋੜ ਆਏ ਆ ਜੀ Ballan wale sant ਤੇ ਆਪਣਾ ਇਹ ਪੈਂਦਾ ਆ ਜਨੋੜੀ Dholwahe ਤੋਂ ਅੱਗੇ। ਇੱਧਰ ਅੱਗੇ ਗੜ੍ਹ ਵੀ ਪੈ ਜਾਂਦਾ, ਕਮਾਈ ਦੇ ਵੀ ਪੈ ਜਾਂਦਾ ਅਗਲੀ ਸਾਈਡ ਨੂੰ। ਇਸ ਟਾਈਮ ਆਪਾਂ ਆਏ ਹਾਂ ਕਟੋੜ। ਲੋ ਵੀ ਦੋਸਤੋ, ਆਪਾਂ ਜਾ ਰਹੇ ਹਾਂ ਹੁਣ ਬਾਬਾ ਜੀ ਦੇ ਦਰਸ਼ਨ ਕਰਨੇ ਤੇ ਤੁਹਾਨੂੰ ਵੀ ਚਲੋ ਦਿਖਾਉਂਦੇ ਆ। ਆ ਲੋ ਜੀ, ਖੇਤ ਵਿੱਚ ਲੱਗੀਆਂ ਹੋਈਆਂ ਦੁਕਾਨਾਂ, ਮਤਲਬ ਵਧੀਆ ਮਾਹੌਲ ਹੈ ਇੱਥੇ ਦਾ। ਪਕੌੜੇ ਮਿਲ ਜਾਣ ਤਾਂ ਬਹੁਤ ਵਧੀਆ ਆ, ਕਿਉਂਕਿ ਰਸਤੇ 'ਚ ਲੱਗੇ ਸੀ ਬਹੁਤ ਸਾਰੇ ਟੈਂਟ ਵਿਆਹ ਸ਼ਾਦੀਆਂ ਦੇ। ਟੈਂਟ ਵੱਲ ਦੇਖ ਕੇ ਨਾ ਸਿੱਧਾ ਪਕੌੜੇ ਆ, ਮਤਲਬ ਨਾ ਨਿਗਾਹ ਮੂਹਰੇ ਪਕੌੜੇ ਆ ਰਹੇ ਸੀ। ਇੱਥੇ ਹੀ ਮਿਲ ਜਾਣ ਤਾਂ ਚਲੋ ਮਜ਼ਾ ਆ ਜਾਣਾ, ਪ੍ਰਸ਼ਾਦ ਦੇ ਤੌਰ ਤੇ ਪਕੌੜੇ ਮਿਲ ਜਾਣ ਤਾਂ। ਚਲੋ ਜਾ ਕੇ ਦੇਖਦੇ ਆ ਲੱਗੇ ਹੋਏ ਕਿ ਨਹੀਂ, ਕਹਿੰਦੇ ਆ ਕਿ ਲੱਗਦੇ ਹੈਗੇ ਆ, ਬਾਕੀ ਦੇਖਦੇ ਆ।
ਚੱਲ ਦੇਖ ਲੈ ਫਿਰ, ਮੈਂ ਲਿਆਣਾ ਸੀਗਾ ਮੰਮਾ, ਤੂੰ ਸਾਲਾ ਦੂਜਾ ਨਹੀਂ ਗਿਆ। ਚੱਲ ਠੀਕ ਆ ਫਿਰ।
ਦੋਸਤੋ, ਜਿਹੜਾ ਇੱਥੇ ਦਾ ਗੁਰਦੁਆਰਾ ਨਾ ਬਿਲਕੁਲ ਚੋਅ ਦੇ ਵਿੱਚ ਆ, ਉਹ ਸਾਹਮਣੇ ਪਹਾੜੀ ਆ, ਆ ਸਾਰਾ ਚੋਅ ਹੀ ਆ ਤੇ ਅੱਗੇ ਜਾ ਕੇ ਗੁਰਦੁਆਰਾ। ਦੇਖੋ ਕਾਫੀ ਸੰਗਤਾਂ ਉੱਧਰ ਜਾ ਰਹੀਆਂ ਆ ਮਤਲਬ। ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ ਜਾ ਕੇ। ਦੇਖੋ ਪਹਾੜੀ ਕਿੰਨੀ ਵਧੀਆ। ਰਾਤ ਮੀਂਹ ਪਿਆ, ਰਸਤਾ ਵੀ ਥੋੜਾ ਇਦਾਂ ਦਾ ਹੀ ਆ। ਅੱਗੇ ਪਾਣੀ ਵਗ ਰਿਹਾ, ਉਹ ਵੀ ਦੇਖਦੇ ਅੱਗੇ ਕਿੱਦਾਂ। ਸ਼ੂਜ਼ ਵਗੈਰਾ, ਬੂਟ ਵਗੈਰਾ ਤਾਂ ਨਹੀਂ ਖਰਾਬ ਹੋ ਰਹੇ। ਅੱਗੇ ਜਾ ਕੇ ਦੇਖਦੇ ਆ। ਸ਼ਾਇਦ ਉਹ ਉੱਪਰ ਦੀ ਰਸਤਾ ਕੱਢਿਆ ਹੋਇਆ। ਤੁਸੀਂ ਦੇਖੋ ਨੇਚਰ ਦੇਖੋ ਤੁਸੀਂ, ਪਹਾੜਾਂ ਦੇ ਵਿੱਚ ਆਈ ਬਿਲਕੁਲ ਆਪਾਂ ਆਏ ਹੋਏ। ਉਹ ਰਿਹਾ ਜੀ ਸਾਹਮਣੇ ਗੁਰਦੁਆਰਾ, ਉੱਤੇ ਲੈ ਕੇ ਚੱਲਦੇ ਤੁਹਾਨੂੰ। ਕਾਫੀ ਜਗ੍ਹਾ ਟੈਂਟ ਵੀ ਲੱਗਾ ਹੋਇਆ, ਮਤਲਬ ਵਧੀਆ ਬਣੀ ਹੋਈ ਜਗ੍ਹਾ। ਦੋਸਤੋ, ਪ੍ਰੋਗਰਾਮ ਤਾਂ ਇੱਧਰ ਹੈਗਾ, ਸਾਹਮਣੇ ਟੈਂਟ ਲੱਗਾ ਹੋਇਆ। ਉੱਪਰ ਵੀ ਇੱਕ ਜਗ੍ਹਾ ਦੇਖੋ ਕਿੰਨੀ ਵਧੀਆ, ਪੌੜੀਆਂ ਚੜ੍ਹ ਕੇ ਜਾ ਰਹੀ ਸੰਗਤ। ਚਲੋ ਆਪਾਂ ਵੀ ਜਾ ਕੇ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਥੱਲੇ ਆਪਾਂ ਦਰਸ਼ਨ ਕਰਦੇ ਆ ਬਾਬਾ ਜੀ ਦੇ, ਫਿਰ ਚੱਲਦੇ ਉੱਪਰ ਨੂੰ। ਲੋ ਜੀ, ਇੱਧਰ ਹੋ ਕੇ ਜੁੜੇ ਜਾਵਾਂ।
ਛੇ ਸੌ ਅੜਤਾਲੀਵਾਂ ਪ੍ਰਕਾਸ਼ ਦਿਹਾੜਾ ਹੋਣਾ। ਬਹੁਤ ਸੰਤ ਗੁਰਬਚਨ ਦਾਸ ਜੀ ਮਹਾਰਾਜ, ਜਿਨ੍ਹਾਂ ਮਹਾਪੁਰਸ਼ਾਂ ਨੇ ਆਪਣੇ ਗੁਰੂਆਂ ਦੀ ਸੇਵਾ ਕਮਾਈ, ਗੁਰੂਆਂ ਦੇ ਨਾਲ ਪ੍ਰੇਮ ਕੀਤਾ, ਪਰਮਾਤਮਾ ਦੇ ਨਾਮ ਦਾ ਜਪ ਤਪ ਕੀਤਾ, ਜਪਣ ਵਾਲੇ ਸੰਤ ਹੀ ਉਸ ਪਰਮ ਪਿਤਾ ਪਰਮਾਤਮਾ ਦਾ ਸਰੂਪ। ਜਿਨ੍ਹਾਂ ਮਹਾਪੁਰਸ਼ਾਂ ਨੇ ਦਿਨ ਰਾਤ ਇੱਕ ਕਰਕੇ ਪਰਮਾਤਮਾ ਦਾ ਜਪ ਤਪ ਕੀਤਾ ਹੋਵੇ, ਵੱਡੇ ਮਹਾਰਾਜ ਜੀ ਸਵਾਮੀ ਸਰਵਨਦਾਸ ਜੀ ਮਹਾਰਾਜ, ਉਹਨਾਂ ਮਹਾਨ ਮਹਾਨ ਮਹਾਪੁਰਸ਼ਾਂ ਨੇ ਜਿਨ੍ਹਾਂ
ਸਦਾ ਕਰੇ ਮੇਰੀ ਪਾਣੀ ਵਾਂਗੂ ਏਕਾ ਰਹਿਣ ਸਦਾ ਕਰੇ। ਖਾਣਾ ਗਰੀਬ ਅਮੀਰ ਦਾ ਬਿਰਥਾ ਨਾ ਜਾਵੇ ਕਦੇ।
ਲੋ ਜੀ, ਇੱਧਰ ਚੱਲਦਾ ਪਿਆ ਜੀ ਲੰਗਰ ਪਾਣੀ।
ਮੇਰੀ ਬਣਾਈ ਨਹੀਂ।
ਲੋ ਜੀ, ਚਾਹ ਪਕੌੜੇ ਆ ਚੁੱਕੇ ਆ। ਰਸਤਾ ਕਿੱਧਰੋਂ ਆ ਦੋਸਤੋ? ਹੁਣ ਆਪਾਂ ਜਾ ਰਹੇ ਉੱਪਰ ਪੌੜੀਆਂ ਤੇ। ਇੱਧਰ ਜਗ੍ਹਾ ਤੁਹਾਨੂੰ ਦਿਖਾਈ ਹੋਈ ਸੀਗੀ। ਆਹ ਛੋਟੇ ਜਿਹੇ ਗਾਈਡ ਸਾਹਿਬ ਆ ਸਾਡੇ, ਇਹ ਸਾਨੂੰ ਲੈ ਕੇ ਜਾਣਗੇ ਹੁਣ ਉੱਪਰ। ਚਲੋ ਦੱਸੋ।
ਅਸੀਂ ਵੀ ਆਇਓ ਭਾਜੀ, ਆਇਓ।
ਚਲੋ ਆ ਪਹੁੰਚ ਗਏ ਜੀ ਪੌੜੀਆਂ ਦੇ ਲਾਗੇ, ਚੱਲਦੇ ਉੱਪਰ ਦਿਖਾਉਂਦੇ ਤੁਹਾਨੂੰ, ਉੱਪਰ ਬਹੁਤ ਵਧੀਆ ਜਗ੍ਹਾ ਆ।
ਭਾਈ ਇੱਥੇ ਕੀ ਵਲੌਗ ਬਣਾਉਣਾ?
ਦੋਸਤੋ, ਉੱਪਰ ਜਾਣਾ ਆਪਾਂ ਆਪਾਂ ਆ ਪੌੜੀਆਂ ਤੋਂ ਇੱਧਰ ਉੱਧਰ ਨੂੰ, ਉਹ ਥੱਲਿਓਂ ਆਏ ਆ। ਚਲੋ ਹੁਣ ਚੱਲਦੇ ਉੱਪਰ ਨੂੰ। ਹਲੋ ਜੀ, ਹਵਾ ਨਿਕਲ ਚੁੱਕੀ ਆ, ਦੇਖੋ ਜੀ ਹਵਾ ਨਿਕਲ ਚੁੱਕੀ ਆ ਪੌੜੀਆਂ ਚੜ੍ਹ ਕੇ। ਅੱਛਾ, ਏਦਾਂ ਕਰਦੇ ਹੁੰਦੇ, ਜ਼ੋਰ ਨਾਲ ਨਹੀਂ ਮਾਰਦੇ ਹੁੰਦੇ। ਲਓ ਜੀ, ਆਹ ਬਾਬਾ ਜੀ ਜਗ੍ਹਾ। ਓਏ ਓਏ, ਅਰੇ ਤੁਸੀਂ ਲੜ ਪੈਣਾ, ਅਰੇ ਨਹੀਂ ਨਹੀਂ, ਤੁਸੀਂ ਲੜ ਪੈਣਾ ਭਰਾ, ਰਹਿਣ ਦੋ। ਦੋਸਤੋ, ਆਹ ਦੇਖੋ ਫੁੱਲ ਕਿੰਨੇ ਵਧੀਆ।
Hello guys, welcome to
hello guys, ਉਹ ਵੀ ਆ ਰਿਹਾ, ਆ ਵੀ ਆ ਰਿਹਾ ਇੱਕ ਗਾਇਸ ਆਪਣਾ।
ਲੱਤਾਂ ਦੁਖਣੀਆਂ ਫੇਰ।
ਉਹ ਕਿੱਧਰ ਹੈ? ਇਹ ਕੀ ਹੋ ਰਿਹਾ ਭਾਈ ਸਾਹਿਬ? ਲੋ ਜੀ, ਇੱਥੇ ਵੀ ਇੱਕ ਜਗ੍ਹਾ ਆ ਜੀ।
ਸਕਦਾ ਹੈ ਮਨਮੁਖ ਚਿੱਤ ਕਠੋਰ ਪੱਥਰ ਸਮ ਜਾਣੀਏ, ਭੀਜਤ ਨਾਹੀ ਕਭੀ ਰਹੇ ਵਿੱਚ ਪਾਣੀ। ਸਤਿਗੁਰੂ ਜੀ ਕਹਿੰਦੇ ਜਿਹੜਾ ਮਨਮੁਖੀ ਜੀਵਾਂ ਦਾ ਸੰਗ ਹੈ, ਉਹ ਜਿਸ ਤਰ੍ਹਾਂ ਪੱਥਰ ਪਾਣੀ ਦੇ ਵਿੱਚ ਪਿਆ ਆ, ਸਤਿਗੁਰੂ ਜੀ ਕਹਿੰਦੇ ਕਹਿੰਦੇ ਜਿਨ੍ਹਾਂ ਦੇ ਨਾਲ ਗੁਰਮੁਖ ਲੋਕ ਨੇ, ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਭਲਾ ਹੀ ਹੁੰਦਾ ਚਲਾ ਜਾਂਦਾ, ਭਲਾ ਹੀ ਹੁੰਦਾ ਚਲਾ ਜਾਂਦਾ,
ਦੋਸਤੋ, ਆ ਦੇਖੋ, ਲੱਗਦਾ ਨਾ YouTube ਤੇ ਗੋਲੂ ਵਰਗਾ ਪੂਰਾ ਬੋਲਦਾ ਵਾ ਵਾਂਗੂ ਆ, ਗੋਲੂ ਵਾਂਗੂ।
ਪੀ ਬਾਈ ਦੀ।
ਕਿਉਂਕਿ ਗੁਰੂ ਦਾ ਮੁਖੀ ਗੁਰਮੁਖ ਲੋਕ ਜਿੱਥੇ ਵੀ ਬੈਠੇਗਾ, ਗੁਰੂ ਦੀ ਗੱਲ ਕਰੇਗਾ।
ਹੌਰਨ ਵੱਡੇ ਲਵਾਏ। ਲੋ ਵੀ ਦੋਸਤੋ, ਬਾਬਾ ਜੀ ਦਰਸ਼ਨ ਆਪਾਂ ਕਰ ਚੁੱਕੇ ਆ ਤੇ ਤੁਹਾਨੂੰ ਵੀ ਕਰਾਏ, ਤੇ ਜਿਵੇਂ ਕਿ ਤੁਹਾਨੂੰ ਦੇਖਿਆ ਤੁਸੀਂ, ਬਹੁਤ ਵਧੀਆ ਦਰਸ਼ਨ ਹੋਏ ਔਰ ਸੰਗਤ ਵੀ ਕਾਫੀ ਦੂਰੋਂ ਦੂਰੋਂ ਆਈ ਹੋਈ ਸੀ। ਬਹੁਤ ਸੋਹਣਾ ਰੌਣਕ ਮੇਲਾ ਸੀਗਾ ਇੱਥੇ। ਤਾਂ ਚਲੋ ਹੁਣ ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਾ ਹੋਣਾ, ਪਸੰਦ ਆਇਆ ਹੋਣਾ। ਪਸੰਦ ਆਇਆ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰੋ ਔਰ ਜਿਹੜੇ ਨਵੇਂ ਆ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਨੂੰ ਇਦਾਂ ਦੇ ਧਾਰਮਿਕ ਬਲੌਗ, ਯਾਨੀ ਕਿ ਫੈਮਿਲੀ 'ਚ ਦੇਖਣ ਵਾਲੇ ਬਲੌਗ ਤੁਹਾਨੂੰ ਮਿਲਿਆ ਕਰਨਗੇ। ਸਾਡੇ ਬਲੌਗ ਵਿੱਚ ਸ਼ੁਗਲ ਮੇਲਾ ਵੀ ਬਹੁਤ ਹੁੰਦਾ, ਹੱਸੀਆਂ ਖੇਡੀਆਂ। ਤੇ ਚਲੋ ਸਬਸਕ੍ਰਾਈਬ ਜ਼ਰੂਰ ਕਰੋ ਸਾਡੇ ਚੈਨਲ ਨੂੰ। ਮਿਲਦੇ ਤੁਹਾਨੂੰ ਅਗਲੇ ਬਲੌਗ 'ਚ। ਹੁਣ ਆਪਾਂ ਜਾ ਰਹੇ ਹਾਂ ਇੱਕ ਹੋਰ ਵਧੀਆ ਜਿਹੀ ਲੋਕੇਸ਼ਨ ਤੇ, ਉਹ ਤੁਹਾਨੂੰ ਅਗਲੇ ਬਲੌਗ 'ਚ ਦੇਖਣ ਨੂੰ ਮਿਲੂਗੀ। ਚਲੋ ਬਾਏ ਬਾਏ ਗਾਈਸ।